ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇੱਕ ਦੂਜੇ ਨੂੰ ਵਧਾਈ ਸੰਦੇਸ਼, ਇੱਕ ਦੂਜੇ ਲਈ ਪ੍ਰਸ਼ੰਸਾ ਦੇ ਜਿਹੜੇ ਸ਼ਬਦ ਨੇ ਉਹ ਕਹਿਣੇ ਸ਼ੁਰੂ ਕਰ ਦਿੱਤੇ ਨੇ। ਸਤਿਆਮੇਵ ਜਯਤੇ ਜ਼ਰੂਰ ਕਹਿ ਰਹੇ ਨੇ।
ਪਾਰਲੀਮੈਂਟ ਦੇ ਵਿੱਚ ਵੀ ਜਦੋਂ ਬੋਲਦੇ ਆ ਤਾਂ ਬਹੁਤ ਰਾਜ ਸਭਾ ਦੇ ਵਿੱਚ ਧੂੰਆਂਧਾਰ ਭਾਸ਼ਣ ਕਰਦੇ ਆ, ਅੰਕੜੇ ਆਧਾਰਿਤ ਕਰਦੇ ਆ। ਇੱਕ ਗੱਲ ਤਾਂ ਇਹ ਹੈ,
ਆਯੁਰਵੇਦ ਦਾ ਜਿਹੜਾ ਮਾਮਲਾ ਸੀਗਾ ਉਹਨੂੰ ਲੈ ਕੇ ਕਾਫੀ ਪਿਛਲੀ ਵਾਰ ਵੀ ਝਾੜ ਝੰਬ ਹੋਈ ਸੀਗੀ ਤੇ ਹੁਣ ਇੱਕ ਵਾਰ ਫਿਰ ਰਾਮਦੇਵ ਹੋਰੀ ਪੇਸ਼ ਹੋਏ, ਪਰ ਇਸ ਵਾਰ ਉਹਨਾਂ ਨੇ ਮਾਫੀ ਮੰਗ ਲਈ।
ਲੋਕਾਂ ਨੂੰ ਦਵਾਈਆਂ ਦਿੰਦਾ ਫਿਰਦਾ, ਆਪਦੇ ਗੋਡਿਆਂ ਦੇ ਆਪਰੇਸ਼ਨ ਕਰਾਉਂਦਾ। ਦੇਖੋ, ਇਹ ਮੇਰਾ ਭਾਰਤ ਮਹਾਨ ਇੱਥੇ ਗਊ ਦਾ ਪਿਸ਼ਾਬ ਵੇਚ ਕੇ ਲੱਖਾਂ ਕਰੋੜਾਂ ਰੁਪਏ ਕਮਾ ਗਿਆ। ਪ੍ਰਧਾਨ ਮੰਤਰੀ ਸਾਹਿਬ ਨੇ ਥਾਲੀਆਂ ਵਜਾਤੀਆਂ,
ਹੂੰ
ਇਹਦੇ ਨਾਲ ਕਰੋਨਾ ਜਿਹੜਾ ਹੈਗਾ ਉਹ ਭਾਜੂਗਾ। ਤੇ ਇਹ ਸ਼੍ਰੀਮਾਨ ਜੀ ਨੇ ਇੱਕ ਦਵਾਈ ਤਿਆਰ ਕਰਕੇ ਦੇਤੀ ਕਿ ਮੈਂ ਤਾਂ ਜੀ ਉਹ ਕੋਰੋਨਲ ਪਤਾ ਨਹੀਂ ਕੀ, ਆਹ ਲਓ ਜੀ ਇਹ ਦਵਾਈ ਹੈ।
ਹੂੰ
ਭਾਰਤ ਸਰਕਾਰ ਤੇ ਵਿਗਿਆਨੀਆਂ ਤੋਂ ਤਾਂ ਬਣੀ ਨਹੀਂ, ਇਹਨੇ ਪਤਾ ਨਹੀਂ ਕੀ ਬਣਾਇਆ ਤੇ ਬਾਅਦ ਦੇ ਵਿੱਚ ਉਹਦੇ ਤੋਂ ਮੁੱਕਰ ਵੀ ਗਿਆ।
ਹੂੰ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਘਰ ਦੇ ਬਾਹਰ ਕਿਸਾਨਾਂ ਨੇ ਧਰਨਾ ਲਗਾ ਦਿੱਤਾ ਹੈ। 3 ਦਿਨ ਕਿਸਾਨ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਰਹਿਣਗੇ।
ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਪਸ਼ਟੀਕਰਨ ਦੇਣ ਦਾ ਯਤਨ ਕੀਤਾ ਹੈ। ਇਹ ਤਾਂ ਪਹਿਲਾਂ ਹੀ ਨੇ ਕਈ ਹੋਰ ਮੰਗਾਂ ਨੂੰ ਲੈ ਕੇ ਕਿ ਇਹ ਜਿਹੜੇ ਸਾਈਲੋ ਨੇ ਇਹਦੇ ਵਿੱਚ ਜੇ ਕਣਕ ਜਾਊਗੀ ਤੇ ਕਿਸਾਨਾਂ ਦਾ ਨੁਕਸਾਨ ਹੈ।
7 ਤੇ 8 ਯਾਨੀ ਹੁਣ ਕੇ 2 ਦਿਨ ਕਿਸਾਨਾਂ ਦੇ ਹੋ ਗਏ, ਤੇ ਜੇਕਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਪੰਧੇਰ ਹੋਰਾਂ ਨੇ, ਤਾਂ 9 ਤਰੀਕ ਤੋਂ ਅਸੀਂ ਸ਼ੰਭੂ ਵਾਲੇ ਪਾਸਿਓਂ ਰੇਲ ਆਵਾਜਾਈ ਵੀ ਬੰਦ ਕਰ ਦਿਆਂਗੇ।
ਉਹ ਭਾਈ ਤੁਸੀਂ ਵੀ ਰਲ ਜਾਓ ਨਾਲ, ਰੌਲਾ ਤਾਂ ਕਿਸਾਨੀ ਮੰਗਾਂ ਮਨਾਉਣ ਦਾ ਹੈ ਜਾਂ ਚੌਧਰ ਦਾ ਹੈ। ਉਹਨਾਂ ਦੇ ਨਾਲ ਤਾਂ ਚੌਧਰ ਉਹਨਾਂ ਦੀ ਹੋਊਗੀ, ਸਾਡੇ ਨਾਲ ਚੌਧਰ ਸਾਡੀ ਹੋਊਗੀ। ਪਰ ਜਦੋਂ ਰੇਲਾਂ ਰੋਕੋਗੇ, ਕੀ ਤੁਹਾਨੂੰ ਰੇਲਾਂ ਰੋਕਣ ਦੇਣਗੇ? ਇਸ ਵੇਲੇ ਗਰਮੀ ਸ਼ੁਰੂ ਹੋ ਚੁੱਕੀ ਹੈ, ਘੰਟਾ ਵੀ ਰੇਲ ਕਿਤੇ ਖੜ ਜੇ ਹਾਹਾਕਾਰ ਮੱਚ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਾਂਗਰਸੀਆਂ ਨੂੰ, ਮੈਂ ਤਾਂ ਰਾਤ ਦੇ 2-2 ਵਜੇ ਤੱਕ ਮੀਟਿੰਗਾਂ ਕਰਾਉਂਦਾ ਰਿਹਾ। ਪਤਾ ਉਹਨਾਂ ਨੂੰ ਵੀ ਲੱਗ ਗਿਆ ਜਿੰਨੇ ਕੁ ਬੰਦੇ ਇਹਨਾਂ ਦੇ ਪਿੱਛੇ ਨੇ, ਤੁਸੀਂ ਪਾਟਿਆ ਟੱਬਰ ਕੁਝ ਨਹੀਂ ਕਰ ਸਕੋਗੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Ik Meri vi Suno ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਉਹਨਾਂ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦੇ ਨੇ ਸੀਨੀਅਰ ਐਡੀਟਰ jaspal dhillon। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਇੱਕ ਇੱਕ ਕਰਕੇ ਅੰਦਰ ਜਾ ਰਹੇ ਨੇ ਤੇ ਪਰ ਹੁਣ ਇੱਕ ਲੀਡਰ ਬਾਹਰ ਵੀ ਆ ਰਿਹਾ ਹੈ, ਯਾਨੀ ਕਿ Sanjay Singh. Sanjay Singh ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਆਬਕਾਰੀ ਨੀਤੀ ਦੇ ਮਾਮਲੇ ਦੇ ਵਿੱਚ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। supreme court ਦਾ ਰੁਖ ਕੀਤਾ ਸੀ ਤੇ supreme court ਨੇ ਉਹਨਾਂ ਨੂੰ ਰਾਹਤ ਦੇ ਦਿੱਤੀ ਹੈ। ਤੇ ਖਾਸ ਗੱਲ ਇਹ ਰਹੀ ਕਿ ED ਨੇ ਇਸ ਜ਼ਮਾਨਤ ਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕੀਤੀ। supreme court ਦੇ ਜੋ ਹੁਕਮ ਸੀ ਉਹ ਸਭ ਨੇ ਮੰਨ ਲਏ, ਕਿਉਂਕਿ ਸਾਡੀ ਸੁਪਰੀਮ ਸੰਸਥਾ ਹੈ, ਨਿਆਂ ਦਾ ਸਾਡਾ ਮੰਦਿਰ ਹੈ, ਤਾਂ ਉਹਦੇ ਵਿੱਚੋਂ ਰਾਹਤ ਭਰੀ ਖਬਰ ਆਈ ਹੈ ਆਮ ਆਦਮੀ ਪਾਰਟੀ ਵਾਸਤੇ। ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇੱਕ ਦੂਜੇ ਨੂੰ ਵਧਾਈ ਸੰਦੇਸ਼, ਇੱਕ ਦੂਜੇ ਲਈ ਪ੍ਰਸ਼ੰਸਾ ਦੇ ਜਿਹੜੇ ਸ਼ਬਦ ਨੇ ਉਹ ਕਹਿਣੇ ਸ਼ੁਰੂ ਕਰ ਦਿੱਤੇ ਨੇ। ਸਤਿਆਮੇਵ ਜਯਤੇ ਜ਼ਰੂਰ ਕਹਿ ਰਹੇ ਨੇ।
ਦੇਖੋ, Sanjay Singh ਇੱਕ ਬੜੇ ਤੇਜ਼ ਤਰਾਰ ਆਗੂ ਨੇ। ਪਾਰਲੀਮੈਂਟ ਦੇ ਵਿੱਚ ਵੀ ਜਦੋਂ ਬੋਲਦੇ ਆ ਤਾਂ ਬਹੁਤ ਰਾਜ ਸਭਾ ਦੇ ਵਿੱਚ ਧੂੰਆਂਧਾਰ ਭਾਸ਼ਣ ਕਰਦੇ ਆ, ਅੰਕੜੇ ਆਧਾਰਿਤ ਕਰਦੇ ਆ।
ਹੂੰ
ਇੱਕ ਗੱਲ ਤਾਂ ਇਹ ਹੈ, ਮਾਨਯੋਗ supreme court ਦੀ ਇੱਕ ਆਪਣੀ ਜੱਜਮੈਂਟ ਹੈ ਕਿ ਤੁਸੀਂ ਕਿਸੇ ਵਿਅਕਤੀ ਨੂੰ ਲੰਬਾ ਸਮਾਂ ਬਗੈਰ ਜ਼ਮਾਨਤ ਤੋਂ ਰੱਖ ਨਹੀਂ ਸਕਦੇ। ਮੇਰੇ ਖਿਆਲ ਇਹਨਾਂ ਨੂੰ ਕਾਫੀ ਸਮਾਂ ਹੋ ਗਿਆ ਸੀ ਜੇਲ੍ਹ ਦੇ ਵਿੱਚ ਤੇ ਮਾਮਲਾ ਆਬਕਾਰੀ ਨੀਤੀ ਵਾਲਾ, ਉਹਦੇ ਵਿੱਚ ਪਹਿਲਾਂ ਹੇਠਾਂ ਤੋਂ ਜ਼ਮਾਨਤ ਰੱਦ ਹੋਈ, ਹਾਈ ਕੋਰਟ ਨੇ ਵੀ ਨਾ ਦਿੱਤੀ ਤੇ ਆਖਰ supreme court ਦਾ ਰੁਖ ਕਰਨਾ ਪਿਆ ਉਹਨਾਂ ਨੂੰ। ਹੁਣ supreme court ਦੀ ਜਿਹੜੀ ਆਪਣੀ ਜੱਜਮੈਂਟ ਆ, ਉਹਦੇ ਤੋਂ supreme court ਬਾਹਰ ਨਹੀਂ ਜਾ ਸਕਦਾ, ਕਿਉਂਕਿ ਕੇਸ ਬਹੁਤ ਲੰਬੇ ਚੱਲਦੇ ਆ। ਇਹ ਵੀ ਨਹੀਂ ਪਤਾ ਕਿ ਇਸ ਕੇਸ ਦੇ ਵਿੱਚ ਸਿਰੇ ਚੜ੍ਹਦਾ ਹੈ, ਨਹੀਂ ਚੜ੍ਹਦਾ, ਸਜ਼ਾ ਹੁੰਦੀ ਹੈ ਜਾਂ ਬਰੀ ਹੁੰਦਾ ਹੈ। ਬਹੁਤ ਸਾਰੇ ਕੇਸਾਂ ਵਿੱਚ ਅਸੀਂ ਦੇਖਿਆ ਕਿ ਬਹੁਤ ਲੰਬੇ ਲੋਕ ਅੰਦਰ ਰਹਿੰਦੇ ਨੇ, ਬਾਅਦ ਦੇ ਵਿੱਚ ਬਰੀ ਹੋ ਜਾਂਦੇ ਨੇ, ਫਿਰ ਉਹ ਜੇਲ੍ਹ 'ਚ ਬਿਤਾਇਆ ਸਮਾਂ ਕੌਣ ਮੋੜੇਗਾ ਉਹਨਾਂ ਦਾ? ਸੋ Sanjay Singh ਹੋਰਾਂ ਨੂੰ ਜਦੋਂ ਹੁਣ ਜ਼ਮਾਨਤ ਮਿਲੀ ਹੈ, ਭਾਵ ਨਗ ਬਰਾਬਰ ਹੈ, ਕੇਜਰੀਵਾਲ ਅੰਦਰ ਗਏ, Sanjay Singh ਬਾਹਰ ਆ ਗਏ।
ਹੂੰ
ਤੇ ਇਹਨਾਂ ਦੇ ਆਗੂ ਬੀਬੀ ਆਤਿਸ਼ੀ ਤੋਂ ਲੈ ਕੇ ਮੰਤਰੀ, ਵਿਧਾਇਕ, ਹੇਠਲੇ ਪੱਧਰ ਦੇ ਆਗੂ ਸਾਰੇ ਦੇ ਸਾਰੇ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਖੁਸ਼ੀ ਵਿੱਚ ਨੇ।
ਕਿ ਸਾਡਾ ਇੱਕ ਤੇਜ਼ ਤਰਾਰ ਆਗੂ ਸ਼ੇਰ ਬਾਹਰ ਆ ਗਿਆ ਤੇ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਲੜਾਂਗੇ।
ਹੂੰ
ਤੇ ਮੈਨੂੰ ਅੱਜ ਯਾਦ ਹੈ, ਪਰਸੋਂ ਜਦੋਂ ਇੰਡੀਆ ਗੱਠਜੋੜ ਦੀ ਰੈਲੀ ਹੋਈ ਸੀ, ਇਹਨਾਂ ਦੀ ਧਰਮ ਪਤਨੀ ਨੂੰ ਇੰਟਰਵਿਊ ਕੀਤਾ ਗਿਆ ਤੇ ਉਹ ਕਹਿੰਦੇ ਵੀ ਅਸੀਂ ਤਾਂ ਜੋ ਗੱਲ ਕਰਨੀ ਕਰਨੀ ਹੈ, ਪਰ Sanjay Singh ਜਿਹੜੇ ਹਿਸਾਬ ਦੇ ਨਾਲ ਮਸਲੇ ਉਠਾਉਂਦੇ ਆ ਉਹ ਆਪਣੇ ਆਪ ਦੇ ਵਿੱਚ ਮਿਸਾਲ ਹੈ ਤੇ ਉਮੀਦ ਹੈ ਕਿ ਜਲਦੀ ਉਹ ਬਾਹਰ ਆ ਜਾਣਗੇ। ਤੇ ਉਹਨਾਂ ਦੀ ਉਦਣ ਦੀ ਕਹੀ ਹੋਈ ਗੱਲ 48 ਘੰਟੇ ਨਹੀਂ ਹੋਏ, ਉਹਨਾਂ ਦੀ ਕਹਿੰਦੇ ਆ ਕਿ ਫਰਿਆਦ ਸੁਣੀ ਗਈ ਤੇ Sanjay Singh ਹੋਰੀ ਹੁਣ ਬਾਹਰ ਆ ਗਏ।
ਹੂੰ
ਕੱਲ੍ਹ ਤੋਂ, ਹੋ ਸਕਦਾ ਅੱਜ ਤੋਂ ਹੀ ਉਹ ਆਮ ਆਦਮੀ ਪਾਰਟੀ ਦੀ ਸਿਆਸੀ ਸਰਗਰਮੀਆਂ ਦੇ ਵਿੱਚ ਭਾਗ ਲੈਣਗੇ। ਆਮ ਆਦਮੀ ਪਾਰਟੀ ਵਾਸਤੇ ਇੱਕ ਰਾਹਤ ਭਰਿਆ ਕਦਮ ਹੈ ਕਿ ਕੁਝ ਭਾਰ Sanjay Singh ਵੀ ਵੰਡਾਉਣਗੇ। ਤੇ ਰਾਜ ਸਭਾ ਉਹਨਾਂ ਨੂੰ 6 ਸਾਲ ਵਾਸਤੇ ਹੋਰ ਮਿਲ ਗਈ ਹੈ, ਉਹਨਾਂ ਨੇ ਪਿੱਛੇ ਜੇ ਸਹੁੰ ਵੀ ਚੱਕੀ ਹੈ ਤੇ ਜਦੋਂ ਹੁਣ ਸੈਸ਼ਨ ਜੁੜੇਗਾ ਚੋਣਾਂ ਤੋਂ ਬਾਅਦ ਤੇ ਉੱਥੇ ਵੀ ਫਿਰ ਉਹ ਆਪਣੀ ਹਾਜ਼ਰੀ ਲਵਾਉਣਗੇ।
ਹੂੰ ਜੀ ਢਿੱਲੋਂ ਸਾਹਿਬ, supreme court ਦੇ ਨਾਲ ਜੁੜੀ ਹੋਈ ਇੱਕ ਹੋਰ ਖਬਰ ਦੇ ਉੱਤੇ ਚਰਚਾ ਕਰਦੇ ਹਾਂ। supreme court ਦੇ ਵਿੱਚ ਅੱਜ ਬਾਬਾ ਰਾਮਦੇਵ ਦੇ ਮਾਮਲੇ ਦੀ ਵੀ ਸੁਣਵਾਈ ਹੋਈ ਹੈ ਕਿ ਤੁਸੀਂ ਗਲਤ ਤਰੀਕੇ ਨਾਲ ਪ੍ਰਚਾਰ ਕਰਦੇ ਹੋ। ਪਿੱਛੇ ਜੇ ਐਲੋਪੈਥੀ ਵਰਸਿਸ ਆਯੁਰਵੇਦ ਦਾ ਜਿਹੜਾ ਮਾਮਲਾ ਸੀਗਾ, ਉਹਨੂੰ ਲੈ ਕੇ ਕਾਫੀ ਪਿਛਲੀ ਵਾਰ ਵੀ ਝਾੜ ਝੰਬ ਹੋਈ ਸੀਗੀ ਤੇ ਹੁਣ ਇੱਕ ਵਾਰ ਫਿਰ ਰਾਮਦੇਵ ਹੋਰੀ ਪੇਸ਼ ਹੋਏ, ਪਰ ਇਸ ਵਾਰ ਉਹਨਾਂ ਨੇ ਮਾਫੀ ਮੰਗ ਲਈ।
ਦੇਖੋ, ਪਿਛਲੀ ਵਾਰ ਜਦੋਂ ਇਹਦਾ MD Acharya ਬਾਲਾ ਕ੍ਰਿਸ਼ਨਨ,
ਹੂੰ
ਉਹਨੂੰ supreme court ਨੇ ਝਾੜ ਪਾਈ ਸੀ, ਕਹਿੰਦੇ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਹੁੰਦਾ ਹੈ।
ਹੂੰ
ਯਾਦ ਕਰੋ ਉਹ ਨਿਰੰਕਾਰੀ ਮਿਸ਼ਨ ਮੈਦਾਨ
ਹੂੰ
ਜਿੱਥੋਂ ਇਹ ਰਾਤ ਨੂੰ ਸਲਵਾਰ ਕਮੀਜ਼ ਪਾ ਕੇ ਨਿਕਲਿਆ ਸੀ ਬਾਹਰ,
ਹੂੰ
ਲੋਕਾਂ ਨੂੰ ਦਵਾਈਆਂ ਦਿੰਦਾ ਫਿਰਦਾ, ਆਪਦੇ ਗੋਡਿਆਂ ਦੇ ਆਪਰੇਸ਼ਨ ਕਰਾਉਂਦਾ। ਦੇਖੋ, ਇਹ ਮੇਰਾ ਭਾਰਤ ਮਹਾਨ ਇੱਥੇ ਗਊ ਦਾ ਪਿਸ਼ਾਬ ਵੇਚ ਕੇ ਲੱਖਾਂ ਕਰੋੜਾਂ ਰੁਪਏ ਕਮਾ ਗਿਆ।
ਹੂੰ
ਇਹਦੇ ਤੇ ਬਹੁਤ ਟਿੱਪਣੀਆਂ ਹੋਈਆਂ ਨੇ, ਐਲੋਪੈਥੀ ਤੇ ਟਿੱਪਣੀ ਕੀਤੀ ਤੇ ਹੱਦ ਉਦੋਂ ਹੋ ਜਾਂਦੀ ਹੈ ਜਦੋਂ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਮੰਤਰੀ ਤੇ ਹੋਰ ਆਗੂ ਇਹਦੇ ਸਮਾਗਮਾਂ ਵਿੱਚ ਜਾਂਦੇ ਨੇ।
ਹੂੰ ਹੂੰ
ਇਹਨੇ ਬਹੁਤ ਕੁਝ ਕਿਹਾ। ਕਰੋਨਾ ਮਹਾਮਾਰੀ ਆਈ
ਹੂੰ
ਤੇ ਪ੍ਰਧਾਨ ਮੰਤਰੀ ਸਾਹਿਬ ਨੇ ਥਾਲੀਆਂ ਵਜਾਤੀਆਂ,
ਹੂੰ
ਇਹਦੇ ਨਾਲ ਕਰੋਨਾ ਜਿਹੜਾ ਹੈਗਾ ਉਹ ਭਾਜੂਗਾ। ਤੇ ਇਹ ਸ਼੍ਰੀਮਾਨ ਜੀ ਨੇ ਇੱਕ ਦਵਾਈ ਤਿਆਰ ਕਰਕੇ ਦੇਤੀ ਕਿ ਮੈਂ ਤਾਂ ਜੀ ਉਹ ਕੋਰੋਨਲ ਪਤਾ ਨਹੀਂ ਕੀ, ਆਹ ਲਓ ਜੀ ਇਹ ਦਵਾਈ ਹੈ।
ਹੂੰ
ਭਾਰਤ ਸਰਕਾਰ ਤੇ ਵਿਗਿਆਨੀਆਂ ਤੋਂ ਤਾਂ ਬਣੀ ਨਹੀਂ, ਇਹਨੇ ਪਤਾ ਨਹੀਂ ਕੀ ਬਣਾਇਆ ਤੇ ਬਾਅਦ ਦੇ ਵਿੱਚ ਉਹਦੇ ਤੋਂ ਮੁੱਕਰ ਵੀ ਗਿਆ।
ਹੂੰ
ਜਿਹੜਾ ਕੁਝ ਵਿਗਿਆਨੀ ਕਰਦੇ ਆ, ਡਾਕਟਰ ਕਰਦੇ ਆ, ਉਹਨਾਂ ਦਾ ਤਾਂ ਬੇਕਾਰ ਹੈ ਸਾਰਾ ਕੁਝ।
ਉਹ ਇੰਨਾ ਸਮਾਂ ਗੁਜ਼ਾਰਦੇ ਆ।
ਹੂੰ
ਸੋ ਇਹਨੇ ਸਾਰਾ ਕੁਝ ਕੀਤਾ ਤੇ ਇਹਨੇ ਹੁਣ ਜਾ ਕੇ ਵਕੀਲ ਪੇਸ਼ ਹੋਇਆ, ਲਓ ਜੀ ਜੋ ਗੁਰੂ ਸਾਹਿਬ ਆ ਰਹੇ ਨੇ ਤੇ ਉਹ ਮਾਫੀ ਮੰਗਦੇ ਆ। ਇਹਨੂੰ ਮਾਫੀ ਮੰਗਣੀ ਪਈ ਉਹ ਦਵਾਈਆਂ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਬਹੁਤ ਸਾਰੇ ਜਿਹੜੇ ਵਿਦੇਸ਼ ਨੇ, ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਇਹਨੇ ਆਪਣੇ ਪ੍ਰੋਡਕਟ ਵੇਚਣੇ ਸ਼ੁਰੂ ਕੀਤੇ ਸੀ, ਉਹਨਾਂ ਸਾਰਿਆਂ ਨੇ ਪਾਬੰਦੀ ਲਾਤੀ ਕਿ ਇਹਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਹਦੇ ਬਣੇ ਹੋਏ ਉਤਪਾਦ ਵੇਚਣ ਤੇ ਇੱਕ ਕਿਸਮ ਦੀ ਪਾਬੰਦੀ ਹੈ ਕਿ ਇਹ ਜੋ ਵਿਸ਼ਵ ਹੈਲਥ ਆਰਗੇਨਾਈਜੇਸ਼ਨ ਆ WHO, ਉਹਦੇ ਮਾਪਦੰਡਾਂ ਤੇ ਖਰੇ ਨਹੀਂ ਉਤਰਦੇ।
ਜੀ ਬਿਲਕੁਲ ਜੀ। ਤੇ ਖਬਰਾਂ ਕਈ ਹੋਰ ਵੀ ਨੇ ਜਿਨ੍ਹਾਂ ਦੇ ਉੱਤੇ ਆਪਾਂ ਇੱਕ ਇੱਕ ਕਰਕੇ ਗੱਲ ਕਰ ਰਹੇ ਹਾਂ। ਤੇ ਇੱਕ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਘਰ ਦੇ ਬਾਹਰ ਕਿਸਾਨਾਂ ਨੇ ਧਰਨਾ ਲਗਾ ਦਿੱਤਾ ਹੈ। 3 ਦਿਨ ਕਿਸਾਨ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਰਹਿਣਗੇ। ਯਾਨੀ ਕਿ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਦੇ ਘਰ ਦੇ ਬਾਹਰ ਧਰਨਾ ਲੱਗ ਚੁੱਕਿਆ। ਹਾਲਾਂਕਿ ਕਿਹਾ ਇਹ ਵੀ ਜਾਂਦਾ ਸੀਗਾ ਕਿ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਪਰ ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਰੋਧ ਹੋ ਰਿਹਾ ਹੈ।
ਜਿਸ ਵੇਲੇ ਤੋਂ ਸੈਲੋ ਵਾਲਾ ਮਾਮਲਾ ਸਾਹਮਣੇ ਆ ਗਿਆ ਕਿ 26 ਅਨਾਜ ਮੰਡੀਆਂ ਜਿਹੜੀਆਂ ਨੇ ਮਾਰਕੀਟ ਕਮੇਟੀਆਂ, ਉਹ ਰੱਦ ਕਰਕੇ ਸੈਲੋ ਦੇ ਵਿੱਚ ਜਾਵੇਗਾ।
ਹੂੰ ਹੂੰ
ਹਾਲਾਂਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਪਸ਼ਟੀਕਰਨ ਦੇਣ ਦਾ ਯਤਨ ਕੀਤਾ ਹੈ।
ਹੂੰ
ਇਹ ਤਾਂ ਪਹਿਲਾਂ ਹੀ ਨੇ ਕਈ ਹੋਰ ਮੰਗਾਂ ਨੂੰ ਲੈ ਕੇ ਕਿ ਇਹ ਜਿਹੜੇ ਸੈਲੋ ਨੇ ਇਹਦੇ ਵਿੱਚ ਜੇ ਕਣਕ ਜਾਊਗੀ ਤੇ ਕਿਸਾਨਾਂ ਦਾ ਨੁਕਸਾਨ ਹੈ।
ਹੂੰ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਐਲਾਨ ਕਰਤਾ ਸੀ 2, 3, 4 ਅਸੀਂ ਇਹਨਾਂ ਦੇ ਮੰਤਰੀਆਂ ਦੇ ਵਿਧਾਇਕਾਂ ਦੇ ਘਰਾਂ ਦੇ ਮੂਹਰੇ ਧਰਨੇ ਦੇਵਾਂਗੇ। ਡਾਕਟਰ ਬਲਵੀਰ ਸਿੰਘ ਹੋਰਾਂ ਦਾ ਘਰ ਪਾਸੀ ਰੋਡ ਤੇ ਹੈ ਤੇ ਉੱਥੇ ਪੱਕੇ ਤੰਬੂ ਲਾ ਕੇ ਕਿਸਾਨ ਬੈਠ ਗਏ ਨੇ।
ਹੂੰ
ਸਾਰੀ ਦੀ ਸਾਰੀ ਸੜਕ ਰੋਕਤੀ ਹੈ,
ਹੂੰ
ਪ੍ਰਸ਼ਾਸਨ ਇੱਥੇ ਸੁੱਤਾ। ਹੁਣ ਤਾਂ ਜਮੇ ਨਹੀਂ ਕਿਸੇ ਨੇ ਬੋਲਣਾ
ਹੂੰ
ਕਿਉਂਕਿ ਵੋਟਾਂ ਨਹੀਂ। ਇਸ ਵੇਲੇ ਸਾਨੂੰ ਵੋਟਾਂ ਦੇ ਵੱਧ ਸ਼ੌਕ ਹੈ, ਬਾਕੀ ਤਾਂ ਕੁਝ ਨਹੀਂ। 3 ਦਿਨਾਂ ਵਾਸਤੇ ਪ੍ਰਮੁੱਖ ਸੜਕ ਹੈ ਤੇ ਲੋਕ ਜਾਮਾਂ ਦੇ ਵਿੱਚ ਫਸੇ ਰਹਿਣਗੇ। ਸੋ ਜੇ ਇਹੋ ਜਿਹੇ ਧਰਨਿਆਂ ਵਾਸਤੇ ਥੋੜਾ ਜਿਹਾ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਾਂ ਮੁੱਖ ਸੜਕਾਂ ਨੂੰ ਨਾ ਰੋਕੀਏ। ਜਿਹੜੀ ਸੈਕਟਰੀਏਟ ਨੂੰ ਜਾਣ ਵਾਲੀ ਸੜਕ ਹੈ, ਪ੍ਰਮੁੱਖ ਸੜਕ ਹੈ ਇੱਕ, ਸਰਹੰਦ ਵਾਲੇ ਪਾਸਿਓਂ ਆਵਾਜਾਈ ਆਉਂਦੀ ਹੈ, ਸੰਗਰੂਰ ਵਾਲੇ ਪਾਸਿਓਂ ਆਵਾਜਾਈ ਆਉਂਦੀ ਹੈ, ਨਾਭਾ ਰੋਡ ਵਾਲੇ ਪਾਸਿਓਂ ਆਉਂਦੀ ਹੈ, ਭਾਦਸੋਂ ਰੋਡ ਤੋਂ ਆਉਂਦੀ ਹੈ, 22 ਨੰਬਰ ਫਾਟਕ ਤੋਂ ਆਉਂਦੀ ਹੈ, ਤੇ ਅਸੀਂ ਉੱਥੇ ਵਿਚਾਲੇ ਸੜਕ ਦੇ ਤੰਬੂ ਗੱਡ ਤੇ ਮੇਰੇ ਖਿਆਲ ਉਗਰਾਹਾਂ ਸਾਹਿਬ ਕਾਫੀ ਸਿਆਣੇ ਬੰਦੇ ਆ। ਇਹਨਾਂ ਦੇ ਜਿਹੜੀਆਂ ਐਸਕੇਐਮ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਸੰਘਰਸ਼ ਤਾਂ ਕਾਮਯਾਬ ਨੇ ਜੇ ਲੋਕ ਤੁਹਾਡਾ ਸਾਥ ਦਿੰਦੇ ਨੇ। ਜੇ ਲੋਕ ਪਾਸੇ ਹੋ ਜਾਣ, ਫਿਰ ਉਸ ਤਰੀਕੇ ਨਾਲ ਕਾਮਯਾਬੀਆਂ ਨਹੀਂ ਮਿਲਦੀਆਂ ਹੁੰਦੀਆਂ। ਸੋ ਤੁਸੀਂ ਲੋਕਾਂ ਦਾ ਵੀ ਖਿਆਲ ਰੱਖਿਆ ਕਰੋ। ਤੁਹਾਡੀਆਂ ਮੰਗਾਂ ਜਾਇਜ਼ ਨੇ, 100% ਤੁਹਾਡੇ ਨਾਲ ਹਮਾਇਤ ਕਰਦੇ ਹਾਂ, ਪਰ ਥੋੜ੍ਹਾ ਜਿਹਾ ਜਿਹੜਾ ਵਿਖਾਵਾ ਹੈ, ਇਹਨੂੰ ਲੋਕਾਂ ਦੇ ਮਸਲਿਆਂ ਨੂੰ ਵੀ ਧਿਆਨ 'ਚ ਰੱਖ ਕੇ ਥੋੜ੍ਹਾ ਜਿਹਾ ਆਪਾਂ ਆਪਣਾ ਕੰਮ ਵੀ ਹੋ ਜੇ ਤੇ ਲੋਕਾਂ ਨੂੰ ਵੀ ਤਕਲੀਫ ਨਾ ਹੋਵੇ।
ਜੀ ਬਿਲਕੁਲ ਜੀ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ, ਕਿਸਾਨੀ ਨਾਲ ਜੁੜੀ ਹੋਈ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ, ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੱਲੋਂ ਵੀ ਕਾਲ ਦਿੱਤੀ ਗਈ ਸੀਗੀ ਧਰਨੇ ਦੀ, ਨਾਲ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਜਥੇਬੰਦੀਆਂ ਜੁੜ ਗਈਆਂ ਤੇ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਇਸ ਵੇਲੇ ਉਹ ਬੈਠੇ ਹੋਏ ਨੇ ਸਾਰੇ। ਤੇ ਇਸੇ ਦੇ ਚੱਲਦਿਆਂ ਕੁਝ ਨੌਜਵਾਨ ਕਿਸਾਨਾਂ ਨੂੰ, ਹੋਰਨਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਦੇ ਉੱਤੇ ਕੇਸ ਪਾਏ ਗਏ ਨੇ ਤੇ ਇਹਨੂੰ ਲੈ ਕੇ ਹੁਣ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਵੱਲੋਂ ਕਿ ਅਸੀਂ 7 ਤਰੀਕ ਨੂੰ ਪੁਤਲੇ ਫੂਕਾਂਗੇ ਭਾਜਪਾ ਦੇ ਦੇਸ਼ ਭਰ ਦੇ ਵਿੱਚ। 8 ਅਪ੍ਰੈਲ ਦਾ ਐਲਾਨ ਹੋਰਨਾਂ ਜਥੇਬੰਦੀਆਂ ਨੇ ਚੰਡੀਗੜ੍ਹ ਦੇ ਵਿੱਚ ਮੋਰਚੇ ਦਾ ਵੀ ਕੀਤਾ ਹੋਇਆ ਹੈ। 7 ਤੇ 8 ਯਾਨੀ ਹੁਣ ਕਿ 2 ਦਿਨ ਕਿਸਾਨਾਂ ਦੇ ਹੋ ਗਏ ਤੇ ਜੇਕਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਪੰਧੇਰ ਹੋਰਾਂ ਨੇ, ਤਾਂ 9 ਤਰੀਕ ਤੋਂ ਅਸੀਂ ਸ਼ੰਭੂ ਵਾਲੇ ਪਾਸਿਓਂ ਰੇਲ ਆਵਾਜਾਈ ਵੀ ਬੰਦ ਕਰ ਦਿਆਂਗੇ।
ਦੇਖੋ, ਇਹ ਟਕਰਾਅ ਵਾਲੀ ਨੀਤੀ ਹੈ। ਮੈਂ ਪਹਿਲਾਂ ਵੀ ਕਿਹਾ, ਅੱਜ ਵੀ ਕਹਿੰਦਾ,
ਹੂੰ
ਇਹ ਜਿਹੜਾ SKM ਸੀ, ਇਹਦੇ ਵਿੱਚ ਇਹਨਾਂ ਦਾ ਪਾਟਕ ਪੈ ਗਿਆ, ਇਹ ਅੱਡ ਹੋ ਗਏ।
ਹੂੰ
ਜੇ ਇਕੱਠੇ ਹੁੰਦੇ ਗੱਲ ਹੋਰ ਸੀ। ਹੋਰ ਇੱਕ ਨੇ ਤਾਂ 8 ਨੂੰ ਜਾਣਾ ਹੈ, ਇਹਨਾਂ ਨੇ 7 ਨੂੰ ਪੁਤਲੇ ਫੂਕਣੇ ਆ। ਉਹ ਭਾਈ ਤੁਸੀਂ ਵੀ ਰਲ ਜਾਓ ਨਾਲ। ਰੌਲਾ ਤਾਂ ਕਿਸਾਨੀ ਮੰਗਾਂ ਮਨਾਉਣ ਦਾ ਹੈ ਜਾਂ ਚੌਧਰ ਦਾ ਹੈ? ਉਹਨਾਂ ਦੇ ਨਾਲ ਤਾਂ ਚੌਧਰ ਉਹਨਾਂ ਦੀ ਹੋਊਗੀ, ਸਾਡੇ ਨਾਲ ਚੌਧਰ ਸਾਡੀ ਹੋਊਗੀ। 9 ਤਰੀਕ ਨੂੰ ਕਹਿੰਦੇ ਰੇਲਾਂ ਰੋਕ ਦਿਆਂਗੇ, ਭਾਰਤੀ ਜਨਤਾ ਪਾਰਟੀ ਦੇ ਪੁਤਲੇ ਫੂਕਾਂਗੇ। ਵਿਰੋਧ ਕਰਨਾ ਤੁਹਾਡਾ ਸੰਵਿਧਾਨਕ ਹੱਕ ਹੈ, ਤੁਹਾਨੂੰ ਆਗਿਆ ਮਿਲਦੀ ਹੈ, ਪਰ ਜਦੋਂ ਰੇਲਾਂ ਰੋਕੋਗੇ, ਕੀ ਤੁਹਾਨੂੰ ਰੇਲਾਂ ਰੋਕਣ ਦੇਣਗੇ? ਇਸ ਵੇਲੇ ਗਰਮੀ ਸ਼ੁਰੂ ਹੋ ਚੁੱਕੀ ਹੈ, ਘੰਟਾ ਵੀ ਰੇਲ ਕਿਤੇ ਖੜ ਜੇ ਹਾਹਾਕਾਰ ਮੱਚ ਜਾਂਦੀ ਹੈ। ਤੁਸੀਂ ਇਹ ਜਾਣੋ, ਤੁਹਾਡੀਆਂ ਮੀਟਿੰਗਾਂ ਵੀ ਹੋਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਾਂਗਰਸੀਆਂ ਨੂੰ, ਮੈਂ ਤਾਂ ਰਾਤ ਦੇ 2-2 ਵਜੇ ਤੱਕ ਮੀਟਿੰਗਾਂ ਕਰਾਉਂਦਾ ਰਿਹਾ, ਤੇ ਮੀਟਿੰਗਾਂ ਚੋਂ ਨਿਕਲਿਆ ਕੀ?
ਇਹਨਾਂ ਨੇ ਵੀ ਕੀਤੀਆਂ, ਪਤਾ ਉਹਨਾਂ ਨੂੰ ਵੀ ਲੱਗ ਗਿਆ ਜਿੰਨੇ ਕੁ ਬੰਦੇ ਇਹਨਾਂ ਦੇ ਪਿੱਛੇ ਨੇ। ਤੁਸੀਂ ਪਾਟਿਆ ਟੱਬਰ ਕੁਝ ਨਹੀਂ ਕਰ ਸਕੋਗੇ। ਜੇ ਸਾਰੇ ਦੇਸ਼ ਦਾ ਸਾਰਾ ਸੰਯੁਕਤ ਮੋਰਚਾ ਇੱਕ ਥਾਂ ਤੇ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਵੀ ਥਥਰਾਏਗੀ। ਮੋਦੀ ਸਾਹਿਬ ਨੂੰ ਵੀ ਪਤਾ ਲੱਗੇਗਾ ਕਿ ਨੁਕਸਾਨ ਕਰ ਸਕਦੇ ਆ। ਜੇ ਤੁਸੀਂ ਉੱਥੋਂ ਉੱਠ ਕੇ ਨਾ ਆਉਂਦੇ, ਤੁਹਾਡੀਆਂ ਮੰਗਾਂ ਮੰਨੀਆਂ ਜਾਣੀਆਂ ਸੀ, ਇਹਨਾਂ ਨੇ ਮੰਨ ਕੇ ਤੁਰਨਾ ਸੀ। ਤੁਸੀਂ ਆਪ ਹੀ ਉੱਥੇ ਪਾਟ ਗਏ ਇੱਕ ਦੂਜੇ। ਮੈਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦਾ ਕਿ ਉਹਦੇ ਵਿੱਚ ਫਲਾਨਾ ਦੋਸ਼ੀ ਹੈ, ਪਰ ਦੂਜਾ ਗਰੁੱਪ ਦੋਸ਼ੀ ਹੈ ਜਾਂ ਪੰਧੇਰ ਸਾਹਿਬ ਦਾ ਗਰੁੱਪ ਦੋਸ਼ੀ ਹੈ, ਪਰ ਪਾਟਿਆ ਟੱਬਰ ਕਿਸੇ ਪਾਸੇ ਸਿਰੇ ਲੱਗਦਾ ਨਹੀਂ ਹੁੰਦਾ।
ਹੂੰ
ਇਹ ਗੱਲ ਸਾਨੂੰ ਪਤਾ ਹੈ ਕਿ ਜਿਹੜੇ ਰੋਂਦੇ ਡੋਲੇ 'ਚ ਘੋੜੀ ਚੜ੍ਹਦੇ ਆ ਨਾ, ਉਹ ਕੋਈ ਚੱਜ ਦਾ ਡੋਲਾ ਵਿਆਹ ਕੇ ਨਹੀਂ ਮੁੜਦੇ ਹੁੰਦੇ।
ਜੀ। ਤੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦਾ ਹਿੱਸਾ ਬਣ ਚੁੱਕੇ ਨੇ ਤੇ ਕਾਂਗਰਸ ਵੱਲੋਂ ਉਹਨਾਂ ਨੂੰ ਜਿਸ ਤਰ੍ਹਾਂ ਦਾ ਮਾਣ ਸਤਿਕਾਰ ਚਾਹੁੰਦੇ ਨੇ ਉਹ ਮਿਲਦਾ ਵੀ ਦਿਖਾਈ ਦੇ ਰਿਹਾ ਹੈ। ਮੱਲਿਕਾਰਜਨ ਖੜਗੇ ਕੌਮੀ ਪ੍ਰਧਾਨ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ, ਰਾਹੁਲ ਗਾਂਧੀ ਨੂੰ ਵੀ ਉਹ ਮਿਲ ਰਹੇ ਨੇ। ਤੇ ਇਸ ਤੋਂ ਇਲਾਵਾ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਲੀਡਰ ਅਜਿਹੇ ਨੇ ਕਾਂਗਰਸ ਨਾਲ ਜੁੜੇ ਜਿਨ੍ਹਾਂ ਨੂੰ ਇਹ ਗੱਲ ਠੀਕ ਨਹੀਂ ਲੱਗੀ। ਵਰਕਰਾਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਰੋਸ ਪਾਇਆ ਗਿਆ ਕਿ ਅਸੀਂ ਟਕਸਾਲੀ ਹਾਂ, ਅਸੀਂ ਪੁਰਾਣੇ ਹਾਂ, ਸਾਨੂੰ ਜਾਂ ਸਾਡੇ ਕਿਸੇ ਲੀਡਰ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ। ਪਰ ਰੌਲਾ ਉਹੀ ਟਿਕਟ ਦਾ ਹੈ ਕਿ ਪਟਿਆਲਾ ਤੋਂ ਉਹਨਾਂ ਨੂੰ ਟਿਕਟ ਵੀ ਕਹਿੰਦੇ ਮਿਲਣ ਜਾ ਰਹੀ ਹੈ। ਤਾਂ ਹੁਣ ਦੋ ਟੁੱਕ ਜਵਾਬ ਆਇਆ ਹੈ ਪੰਜਾਬ ਦੀ ਲੀਡਰਸ਼ਿਪ ਵਾਸਤੇ ਹਾਈ ਕਮਾਨ ਦਾ, ਤੇ ਸਾਰਾ ਕੁਝ ਸ਼ਾਂਤ ਹੁੰਦਾ ਦਿਖਾਈ ਦੇ ਰਿਹਾ ਹੈ।
ਦੇਖੋ, ਇੱਕ ਤਾਂ ਜਦੋਂ ਇਹ ਜੁਆਇਨ ਹੋਏ ਨੇ, ਦੋਏ ਬੰਦੇ ਪੰਜਾਬ ਦੇ ਮੁੱਖ ਨੇ, ਇੱਕ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਦੂਜੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ।
ਹੂੰ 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 ਜੀ।
ਉਹਨਾਂ ਨੇ ਤਾਂ ਉੱਥੇ ਉੱਥੇ ਆਪਣੇ ਬਿਆਨ ਦਿੱਤੇ ਆ ਕਿ ਇਹਨਾਂ ਦੇ ਆਉਣ ਨਾਲ ਬੜੀ ਪਾਰਟੀ ਨੂੰ ਹੱਲਾਸ਼ੇਰੀ ਮਿਲੇਗੀ, ਅਸੀਂ ਮਜ਼ਬੂਤ ਹੋਵਾਂਗੇ।
ਹੂੰ
ਦੂਜੇ ਪਾਸੇ ਡਾਕਟਰ ਧਰਮਵੀਰ ਗਾਂਧੀ, ਜਿਵੇਂ ਹੁਣ ਤੁਸੀਂ ਦੱਸਿਆ ਹੈ, ਕੁੱਲ ਹਿੰਦ ਪ੍ਰਧਾਨ ਨੇ ਮੱਲਿਕਾਰਜਨ ਖੜਗੇ, ਰਾਹੁਲ ਗਾਂਧੀ ਤੇ ਹੋਰਾਂ ਆਗੂਆਂ ਨੂੰ ਮਿਲ ਚੁੱਕੇ ਨੇ।
ਹੂੰ
ਇਹ ਜਿਹੜਾ ਵਿਰੋਧ ਕਰਦੇ ਪਏ ਨੇ, ਇਹਦਾ ਵਿਰੋਧ ਨਹੀਂ ਕਰਦੇ ਸਾਨੂੰ, ਇਹ ਤਾਂ ਇਹ ਕਹਿੰਦੇ ਨੇ ਸਾਨੂੰ ਵਿਸ਼ਵਾਸ ਦੇ ਦਿਓ ਕਿ ਗਾਹਾਂ ਟਿਕਟ ਤਾਂ ਸਾਡੀ ਪੱਕੀ ਆ ਨਾ,
ਹੂੰ
ਕਿਤੇ ਉੱਥੇ ਵੀ ਤਾਂ ਨਹੀਂ ਹੋਰਾਂ ਦੇ ਉੱਤੇ ਚੱਲ ਜਾਓਗੇ। ਮੇਰੀ ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਆਗੂਆਂ ਨੂੰ ਰਾਹੁਲ ਗਾਂਧੀ ਦੀ ਦੋ ਟੁੱਕ ਹੈ। ਇਹ ਬੰਦਾ ਕਹਿੰਦੇ ਮੈਂ ਪਾਰਲੀਮੈਂਟ 'ਚ ਚਾਹੁੰਦਾ ਔਰ ਇਹਦੇ ਦੀ ਸਾਂਝ ਡਾਕਟਰ ਗਾਂਧੀ ਦੀ ਆਪਾਂ ਪਹਿਲਾਂ ਤੋਂ ਵੀ ਗੱਲ ਕਰਦੇ ਆ ਰਹੇ ਹਾਂ। ਡਾਕਟਰ ਗਾਂਧੀ ਨਹੀਂ ਕਾਂਗਰਸ ਕੋਲੇ ਗਿਆ, ਕਾਂਗਰਸ ਚੱਲ ਕੇ ਗਾਂਧੀ ਕੋਲੇ ਆਈ ਸੀ ਪਿਛਲੇ ਕਈ ਦਿਨਾਂ ਤੋਂ। ਸੋ ਡਾਕਟਰ ਧਰਮਵੀਰ ਗਾਂਧੀ ਇੱਕ ਵਿਲੱਖਣ, ਉਹਨਾਂ ਬਾਰੇ ਜੇ ਟਿਕਟ ਇਹਨਾਂ ਨੇ ਦਿੱਤੀ ਤੇ ਜੋ ਆਲਮੋਸਟ ਲੱਗਦਾ ਹੀ ਹੈ ਉਹਨਾਂ ਨੂੰ ਟਿਕਟ ਦੇਣਗੇ। ਤੇ ਦੂਜੇ ਪਾਸੇ ਪੰਜਾਬ ਦੇ ਬਹੁਤ ਸਾਰੇ ਸ਼ਹਿਰੀ ਪ੍ਰਧਾਨ ਨੇ ਨਰੇਸ਼ ਦੁੱਗਲ, ਇੱਕ ਹੋਰ ਸੀਨੀਅਰ ਆਗੂ ਨੇ ਨਰਪਿੰਦਰ ਸਿੰਘ ਡਿੱਪੀ ਸਾਹਿਬ, ਕੱਲ੍ਹ ਇਹਨਾਂ ਨੇ ਇੱਥੇ ਪ੍ਰੈਸ ਕਾਨਫਰੰਸ ਕਰਕੇ ਲੱਡੂ ਵੀ ਵੰਡੇ ਆ ਤੇ ਇਹ ਵੀ ਆਖਿਆ ਕਿ ਸਾਡੇ ਟੱਬਰ ਦੇ ਵਿੱਚ ਇੱਕ ਵਧੀਆ ਸ਼ਖਸੀਅਤ ਆ ਗਏ ਨੇ। ਇਹਦੇ ਨਾਲ ਕਾਂਗਰਸ ਨੂੰ ਹੁਲਾਰਾ ਮਿਲਿਆ। ਇਸ ਤੋਂ ਪਹਿਲਾਂ ਵੀ ਡਾਕਟਰ ਧਰਮਵੀਰ ਗਾਂਧੀ ਸਾਡੇ ਮੌਜੂਦਾ ਮੈਂਬਰ ਪਾਰਲੀਮੈਂਟ ਬੀਬੀ ਪ੍ਰਨੀਤ ਕੌਰ ਨੂੰ ਸ਼ਿਕਸਤ 2014 ਦੇ ਵਿੱਚ ਦੇ ਚੁੱਕੇ ਨੇ।
ਜੀ, ਖਬਰ ਕੈਨੇਡਾ ਦੇ ਨਾਲ ਜੁੜੀ ਹੋਈ ਹੈ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਫੀਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਵਿਦਿਆਰਥੀਆਂ ਵਾਸਤੇ ਤੇ ਜਿਹੜੇ ਲੋਕ ਉੱਥੇ ਆਉਂਦੇ ਜਾਂਦੇ ਨੇ ਉਹਨਾਂ ਵਾਸਤੇ ਕਾਫੀ ਵੱਡਾ ਝਟਕਾ ਮੰਨਿਆ ਜਾ ਰਿਹਾ। ਪਹਿਲਾਂ ਵੀ ਇੱਕ GIC ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀਗਾ, ਡਬਲ ਕਰ ਦਿੱਤਾ ਗਿਆ ਸੀ ਤੇ ਹੁਣ ਵੱਡਾ ਝਟਕਾ ਜਿਹੜੇ ਕੌਮਾਂਤਰੀ ਪੱਧਰ ਦੇ ਉੱਤੇ ਲੋਕ ਉੱਥੋਂ ਪਹੁੰਚਦੇ ਨੇ ਉਹਨਾਂ ਵਾਸਤੇ ਹੈ ਕਿ ਇਮੀਗ੍ਰੇਸ਼ਨ ਫੀਸ ਵਧਾ ਦਿੱਤੀ ਗਈ ਹੈ।
ਇਹ 12% ਵਧਾਤੀ ਸਿੱਧੀ, ਥੋੜੀ ਨਹੀਂ।
ਹੂੰ
ਇਸ ਤੋਂ ਪਹਿਲਾਂ ਅਪ੍ਰੈਲ 2022 ਦੇ ਵਿੱਚ ਵਧੀ ਸੀ ਕਿੰਨੀ?
ਹੂੰ
3%।
ਜੀ।
ਇਹ ਸਿੱਧੀ 4 ਗੁਣਾ ਵਧਾਤੀ।
ਹੂੰ
ਪਤਾ ਲੱਗਿਆ ਜਿਹੜਾ ਪ੍ਰੋਸੈਸਿੰਗ ਫੀਸ ਹੈ $950।
ਹੂੰ
ਇਹਦੇ ਨਾਲ ਨਾਲ ਨਿਵਾਸ ਫੀਸ ਹੈ ਜਿਹੜੀ ਉਹ $575 ਕਰਤੀ ਹੈ।
ਹੂੰ
ਜਿਹੜੀ ਸੰਚਿਤ ਫੀਸ ਹੈ ਉਹ ਵੀ 5% ਵੱਧ ਹੈ।
ਹੂੰ
ਇਹਦੇ ਵਿੱਚ ਦੋ ਚੀਜ਼ਾਂ ਰਾਹਤ ਵਾਲੀਆਂ ਨੇ, ਇੱਕ ਤਾਂ ਆਸ਼ਰਿਤ ਬੱਚੇ ਤੇ ਸੁਰੱਖਿਅਤ ਵਿਅਕਤੀ, ਭਾਵ ਮੇਰਾ ਖਿਆਲ ਉਹ ਸੀਨੀਅਰ ਸਿਟੀਜ਼ਨ ਨੂੰ ਕਹਿੰਦੇ ਆ, ਇਹਨਾਂ ਨੂੰ ਇਹਦੇ ਤੋਂ ਛੋਟ ਰਹੇਗੀ।
ਹੂੰ ਹੂੰ
ਸੋ ਇੱਕ ਤਰ੍ਹਾਂ ਦਾ ਕੈਨੇਡਾ ਨੇ ਆਰਥਿਕ ਭਾਰ ਹੈ ਜਿਹੜਾ ਉਹ ਸਾਡੇ ਲੋਕਾਂ ਦੇ ਉੱਤੇ ਪਾ ਦਿੱਤਾ ਹੈਗਾ।
ਹੂੰ
ਜਿਹੜੇ ਵੀ ਉੱਥੇ ਜਾਣਗੇ ਇਹ ਕਹਿ ਸਕਦੇ ਆ ਕਿ ਆਰਥਿਕ ਤੌਰ ਦੇ ਉੱਤੇ ਆਫਟਰ ਆਲ ਇਹ ਤਾਂ ਮਾਪਿਆਂ ਦੀ ਫੀਸ ਦੇ ਉੱਤੇ ਹੈ ਜ਼ਿਆਦਾ, ਜੇਬਾਂ ਤੇ ਇੱਕ ਡਾਕਾ ਵੱਜ ਗਿਆ। ਬਾਕੀ ਉਹਨਾਂ ਦੀ ਆਪਣੀ ਸਰਕਾਰ, ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਨੇ ਕੀ ਕਰਨਾ।
ਹੂੰ
ਪਰ ਜਿਹੜੇ ਵੱਡੇ ਵੱਡੇ ਤੌਰ ਦੇ ਉੱਤੇ ਮੈਂ ਜਦ ਸੁਣ ਰਿਹਾ ਸੀ ਉਹਨਾਂ ਦੇ ਕੁਝ ਮੰਤਰੀਆਂ ਨੂੰ, ਉਹ ਪਿਛਲੇ ਸਮੇਂ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਆਪਦੇ ਕਾਲਜਾਂ ਦੇ ਵਿੱਚ ਵੀ ਇਹ ਜਿਹੜਾ ਬਹੁਤ ਵੱਡੇ ਪੱਧਰ ਤੇ ਭੀੜ ਹੋ ਰਹੀ ਹੈ ਇਹਨੂੰ ਰੋਕਣਾ ਹੈ, ਤੇ ਕਈ ਚੀਜ਼ਾਂ ਹੋਰ ਉਹਨਾਂ ਦੇ ਇਹ ਕਦਮ ਨੇ ਕਿ ਜਿਹੜਾ ਦੂਜੇ ਦੇਸ਼ਾਂ ਦੇ ਵਿੱਚੋਂ ਵੱਡੀ ਪੱਧਰ ਤੇ ਉੱਥੇ ਪ੍ਰਵਾਸ ਹੋ ਰਿਹਾ ਸੀ ਉਹਨੂੰ ਰੋਕਣ ਦਾ ਇੱਕ ਯਤਨ ਕੈਨੇਡਾ ਦੀ ਸਰਕਾਰ ਨੇ ਕੀਤਾ।
ਹੂੰ ਹੂੰ ਜੀ ਢਿੱਲੋਂ ਸਾਹਿਬ, ਚਾਈਨਾ ਨੇ ਸੜਕਾਂ ਦੇ ਨਾਮ ਬਦਲ ਦਿੱਤੇ, ਕੁਝ ਪਹਾੜਾਂ ਦੇ ਨਾਮ ਬਦਲ ਦਿੱਤੇ। ਕਾਫੀ ਚਰਚਾ ਦੇ ਵਿੱਚ ਹੈ ਕਿ ਅਰੁਣਾਚਲ ਪ੍ਰਦੇਸ਼ ਵਾਲੇ ਪਾਸੇ ਇਹ ਸਾਰਾ ਕੁਝ ਹੋ ਰਿਹਾ ਹੈ ਤੇ ਇਹਦੇ ਉੱਤੇ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਉਹਨਾਂ ਦਾ ਬਿਆਨ ਆਇਆ ਹੈ। ਕਹਿੰਦੇ ਕੱਲ ਨੂੰ ਮੈਂ ਜੇ ਤੁਹਾਡੇ ਘਰ ਦੇ ਉੱਤੇ ਆਪਣਾ ਨਾਮ ਲਿਖ ਦੇਵਾਂ ਜਾਂ ਉਹਦਾ ਨਾਮ ਬਦਲ ਦਿਆਂ ਤਾਂ ਕੀ ਉਹ ਮੇਰਾ ਹੋ ਜਾਵੇਗਾ? ਯਾਨੀ ਕਿ ਵੱਡੇ ਸਵਾਲ ਵਿਰੋਧੀ ਵੀ ਇਹੀ ਚੁੱਕਦੇ ਨੇ ਕਿ ਚਾਈਨਾ ਹੌਲੀ-ਹੌਲੀ ਭਾਰਤ ਦੇ ਥਾਵਾਂ ਤੇ ਕਬਜ਼ਾ ਕਰ ਰਿਹਾ ਹੈ, ਪਰ ਪਾਕਿਸਤਾਨ ਵਾਲੇ ਪਾਸੇ ਸਾਨੂੰ ਸਾਰਾ ਕੁਝ ਦਿਖਾਈ ਦਿੰਦਾ ਤੇ ਚਾਈਨਾ ਵਾਲੇ ਪਾਸੇ ਕਾਰਵਾਈ ਕਰਨ ਦੇ ਵਿੱਚ ਢਿੱਲ ਹੋ ਜਾਂਦੀ ਹੈ।
ਦੇਖੋ, ਇਹ ਬਹੁਤ ਇੱਕ ਗੰਭੀਰਤਾ ਵਾਲਾ ਮਾਮਲਾ ਹੈ।
ਹੂੰ
ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੁਝ ਪਿੰਡਾਂ ਦੇ ਨਾਂ ਬਦਲੇ ਗਏ ਨੇ।
ਹੂੰ
ਪਤਾ ਇਹ ਲੱਗਿਆ ਕਿ ਚੀਨ ਨੇ ਦਾਅਵਾ ਕੀਤਾ ਸੀ ਕਿ ਇਹ ਪਿੰਡ ਸਾਡੇ ਨੇ।
ਹੂੰ
ਵਿਰੋਧੀ ਧਿਰ ਦੇ ਜਿੰਨੀਆਂ ਪਾਰਟੀਆਂ ਨੇ ਉਹ ਇਸੇ ਸਵਾਲ ਨੂੰ ਚੁੱਕਦੀਆਂ ਨੇ ਕਿ 56 ਇੰਚ ਚੌੜੀ ਛਾਤੀ ਵਾਲਿਓ,
ਹੂੰ ਹੂੰ
ਉਧਰ ਨੂੰ ਮੂੰਹ ਕਿਉਂ ਨਹੀਂ ਹੁੰਦਾ?
ਹੂੰ
ਪਾਕਿਸਤਾਨ ਦੀ ਤੁਸੀਂ ਗੱਲ ਕਰਦੇ ਹੋ, ਉਹ ਵੀ ਪੰਜਾਬ ਦੇ ਬਾਰਡਰ ਦੀਂਦੇ ਨੇ, ਗੁਜਰਾਤ ਤਾਂ ਉੱਥੇ ਵੀ ਖੁੱਲ੍ਹਾ, ਕਰਾਚੀ ਗੁਜਰਾਤ
ਹੂੰ ਜੀ।
ਸੋ ਐਸ ਜੈ ਸ਼ੰਕਰ ਨੇ ਕਿਹਾ ਵੀ ਜੇ ਅਸੀਂ ਮੰਨ ਲਓ ਕੋਈ ਘਰ ਦਾ ਨਾਂ ਬਦਲ ਲਿਆ, ਇਹਦਾ ਮਤਲਬ ਇਹ ਉਹ ਤੁਹਾਡਾ ਹੋ ਜਾਂਦਾ ਹੈਗਾ। ਤੁਸੀਂ ਇਕੱਲੀ ਬਿਆਨਬਾਜ਼ੀ ਤੱਕ ਨਾ ਸੀਮਤ ਰਹੋ, ਇਹਦੇ ਤੇ ਠੋਸ ਕਦਮ ਉਠਾਓ।
ਹੂੰ
ਅਰੁਣਾਚਲ ਪ੍ਰਦੇਸ਼ ਸਾਡਾ ਹਿੱਸਾ ਹੈ, ਸਾਡੇ ਇਸ ਦੇਸ਼ ਦਾ ਪਾਰਟ ਹੈ, ਤੇ ਤੁਸੀਂ ਉੱਥੇ ਜੇ ਚੀਨ ਆਪਣਾ ਦਾਅਵਾ ਕਰਦਾ ਤਾਂ ਉਹ ਗਲਤ ਹੈ। ਇਹਨੂੰ ਕਿਉਂਕਿ ਵਿਦੇਸ਼ ਮੰਤਰੀ ਨੇ ਡਿਪਲੋਮੈਟ ਤਰੀਕੇ ਦੇ ਨਾਲ ਇਹ ਦੋਹਾਂ ਦੇਸ਼ਾਂ ਦੇ ਵਿੱਚ ਇਹ ਜਿਹੜਾ ਮਸਲੇ ਇਸ ਤਰ੍ਹਾਂ ਦੇ ਜਿਹੜੇ ਰੌਲੇ ਪਏ ਹੋਏ ਨੇ, ਇਹਨਾਂ ਨੂੰ ਹੱਲ ਕਰਨਾ ਚਾਹੀਦਾ।
ਹੂੰ ਜੀ। ਜਾਂਦੇ ਜਾਂਦੇ ਇੱਕ ਅੱਧਾ ਮਿੰਟ ਇੱਕ ਖਬਰ ਦੇ ਉੱਤੇ ਜ਼ਰੂਰ ਲਾਵਾਂਗੇ। ਕੋਈ ਇੱਕ ਖਬਰ ਬੜੀ ਖਾਸ ਹੈ। ਖਬਰ ਇਹ ਹੈ ਕਿ ਇੱਕ ਅਜਿਹੀ ਸੰਸਥਾ ਹੈ ਜਿਹੜੀ ਮੁਫਤ ਦੇ ਵਿੱਚ ਨੌਜਵਾਨਾਂ ਨੂੰ ਸਿੱਖਿਆ ਦੇ ਰਹੀ ਹੈ, ਕੋਚਿੰਗ ਦੇ ਰਹੀ ਹੈ, ਤਾਂ ਜੋ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣਾ ਭਵਿੱਖ ਸਵਾਰ ਸਕਣ।
ਇਹ ਹੈਗੀ ਜੀ ਗੁਰੂ ਨਾਨਕ ਮਿਸ਼ਨ ਨਿਸ਼ਕਾਮ ਕੋਚਿੰਗ ਸੈਂਟਰ ਨਵਾਂਸ਼ਹਿਰ।
ਹੂੰ
ਇਹਨਾਂ ਨੇ ਅੱਜ ਪਹਿਲੀ ਕਲਾਸ ਸ਼ੁਰੂ ਕੀਤੀ ਹੈ ਪੁਲਿਸ ਭਰਤੀ ਵਾਸਤੇ, ਜਿਹਦੇ ਵਿੱਚ ਕੁਝ ਸੰਸਥਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਉਹ ਕਹਿੰਦੇ ਅਸੀਂ ਬਿਲਕੁਲ ਨਿਸ਼ਕਾਮ ਫ੍ਰੀ ਤੌਰ ਦੇ ਉੱਤੇ ਦੇਵਾਂਗੇ।
ਹੂੰ ਹੂੰ
ਇੱਕ ਉੱਥੋਂ ਦੇ ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਨੇ ਵਿਜੇ ਕੁਮਾਰ, ਉਹਨਾਂ ਦੇ ਨਾਲ ਕੁਝ ਸ਼ਖਸੀਅਤਾਂ ਹੋਰ ਨੇ, ਪਰਮਿੰਦਰ ਸਿੰਘ ਨੇ, ਬਲਵੰਤ ਸਿੰਘ ਸੋਇਤਾ ਨੇ, ਕੁਲਜੀਤ ਸਿੰਘ ਨੇ, ਜਸਦੀਪ ਸਿੰਘ ਵਗੈਰਾ ਵਗੈਰਾ ਸਾਰੇ।
ਹੂੰ ਹੂੰ
ਇਹ ਕਹਿੰਦੇ ਜੀ ਅਸੀਂ ਇਹਨਾਂ ਬੱਚਿਆਂ ਦੀ ਪਹਿਲੀ ਕਲਾਸ ਹੈ 40 ਬੱਚਿਆਂ ਦੀ, ਉਹ ਅੱਜ ਤੋਂ ਸ਼ੁਰੂ ਕਰ ਦਿੱਤੀ ਗਈ ਹੈ।
ਹੂੰ
ਉਹਦੇ ਵਿੱਚ ਜਿਹੜੇ ਰਿਟਾਇਰਡ ਪੁਲਿਸ ਅਧਿਕਾਰੀ ਨੇ ਉਹ ਵੀ ਇਹਨਾਂ ਨੂੰ ਆ ਕੇ ਦੱਸਣਗੇ।
ਹੂੰ
ਉੱਥੋਂ ਦੇ ਜਿਹੜੇ ਇਸ ਵੇਲੇ ਦੇ ਡੀਐਸਪੀ ਨੇ ਦੀਦਾਰ ਸਿੰਘ, ਉਹ ਕਹਿੰਦੇ ਕਿ ਉਹ ਸਾਰਾ ਪ੍ਰਬੰਧ ਅਸੀਂ ਕਰਾਵਾਂਗੇ।
ਹੂੰ
ਤੇ ਲੋਕਾਂ ਦੇ ਵਿੱਚ ਚੰਗੀ ਚਰਚਾ ਹੈ ਕਿ ਕੋਈ ਸੰਸਥਾ ਬੱਚਿਆਂ ਦਾ ਭਵਿੱਖ ਸਵਾਰਨ ਵਾਸਤੇ, ਉਹਨਾਂ ਨੂੰ ਰੁਜ਼ਗਾਰ ਦਾ ਮੁਹੱਈਆ ਪ੍ਰਦਾਨ ਕਰਾਉਣ ਵਾਸਤੇ ਇੱਕ ਨਿਸ਼ਕਾਮ ਸੇਵਾ ਕਰ ਰਿਹਾ ਹੈ। ਸ਼ਲਾਘਾ ਵਾਲੀ ਗੱਲ ਹੈ। ਇਸ ਤਰ੍ਹਾਂ ਦੀਆਂ ਸੰਸਥਾਵਾਂ ਹੋਰ ਵੀ ਇੱਥੇ ਅੱਗੇ ਆਉਣ, ਚੰਗਾ ਹੋਵੇ।
ਜੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਰੋਜ਼ਾਨਾ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਕੱਲ ਵੀ ਇਸੇ ਵੇਲੇ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਤਾਜ਼ਾ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।